ਸਰ, ਮੇਰਾ ਨਾਮ ਪ੍ਰੋਫਿਟ ਲਵ ਪੌਲ ਹੈ। ਮੈਂ ਡੇਰਾ ਬਾਬਾ ਨਾਨਕ ਤੋਂ ਹਾਂ, ਹਰੂਵਾਲ ਤੋਂ।
ਸਰ, ਅੱਜ ਤੁਸੀਂ ਇਹ ਸ਼ੋਭਾ ਯਾਤਰਾ ਕਰਦੇ ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਸਰ, ਮੈਂ ਇਹ ਕਹਿਣਾ ਚਾਹ ਰਿਹਾ ਹੂੰ ਕਿ ਸ਼ੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ, ਯੀਸ਼ੂ ਮਸੀਹ ਇਸੇ ਲਈ ਆਏ ਕਿ ਅਸੀਂ ਜੀਵਨ ਪਾਈਏ। ਤੁਸੀਂ ਸੁਣਿਆ ਵੀ ਹੋਏਗਾ ਕਿ ਜਿੱਦਾਂ ਨੇ ਯੀਸ਼ੂ ਮਸੀਹ ਨੂੰ ਕਬੂਲ ਕੀਤਾ, ਜਦੋਂ ਯੀਸ਼ੂ ਮਸੀਹ ਕੋਲ ਆਏ, ਉਹਨਾਂ ਨੇ ਆਪਣੀ ਗਵਾਹੀ ਦੇ ਵਿੱਚ ਇਹੀ ਗੱਲ ਦੱਸੀ ਹੈ ਕਿ ਸਾਨੂੰ ਸ਼ਾਂਤੀ ਮਿਲੀ, ਸਾਨੂੰ ਚੰਗਿਆਈ ਮਿਲੀ, ਸਾਨੂੰ ਛੁਟਕਾਰਾ ਮਿਲਿਆ ਤੇ ਸਵਰਗ ਰਾਜ ਦਾ ਅਧਿਕਾਰੀ ਹੋਏ ਹੋ।
ਮੇਰਾ ਨਾਮ ਪ੍ਰੋਫੇਟ ਰੋਹਿਤ ਪੌਲ ਸੰਧੂ ਹੈ। ਇਹਦਾ ਮਕਸਦ ਹੈ ਮਨਾਉਣ ਦਾ ਕਿ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ, ਗੁਲਾਮੀ ਦੇ ਵਿੱਚ ਜਕੜੇ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ। ਔਰ ਬਾਈਬਲ 'ਚ ਲਿਖਿਆ ਹੈ ਕਿ ਪ੍ਰਭੂ ਯੀਸ਼ੂ ਮਸੀਹ ਹੀ ਮੁਕਤੀਦਾਤਾ ਹੈ ਔਰ ਉਸ ਤੋਂ ਬਿਨਾਂ ਕਿਸੇ ਤੋਂ ਵੀ ਮੁਕਤੀ ਨਹੀਂ ਹੈ। ਔਰ ਆਪਾਂ ਇਹੀ ਸੰਦੇਸ਼ ਲੈ ਕੇ, ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਲੈ ਕੇ ਅੱਜ ਬਟਾਲਾ ਸਿਟੀ ਦੇ ਵਿੱਚ ਨਿਕਲ ਰਹੇ ਹਾਂ ਪਿੰਡ ਸੈਦਮੁਬਾਰਕ ਤੋਂ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਹੈ ਜਿਹੜੀ ਸ਼ੋਭਾ ਯਾਤਰਾ ਜਾਏਗੀ?
ਇਹ ਸਾਡੀ ਸ਼ੋਭਾ ਯਾਤਰਾ ਪਿੰਡ ਸੈਦਮੁਬਾਰਕ ਤੋਂ ਨਿਕਲ ਰਹੀ ਹੈ ਔਰ ਬਟਾਲਾ ਸਿਟੀ ਦੇ ਵਿੱਚ ਜਾਏਗੀ ਔਰ ਅਲੱਗ-ਅਲੱਗ ਚੌਂਕਾਂ ਦੇ ਵਿੱਚ ਬਟਾਲਾ ਦੇ ਵਿੱਚ ਪ੍ਰਚਾਰ ਕਰਦੇ ਹੋਏ ਖੁਸ਼ਖਬਰੀ ਦਾ, ਉਸ ਤੋਂ ਬਾਅਦ ਫੇਰ ਵਾਪਸ ਸੈਦਮੁਬਾਰਕ ਵਿੱਚ ਆਏਗੀ।
ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸੰਦੇਸ਼ ਇਹੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਹਰ ਇੱਕ ਦੇ ਲਈ ਆਪਣਾ ਪ੍ਰਾਣ ਦਿੱਤਾ ਔਰ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ। ਤਾਂ ਆਪਾਂ ਸ਼ਹਿਰ ਦੇ ਵਿੱਚ ਬਟਾਲਾ ਨਿਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ ਔਰ ਪਰਮੇਸ਼ਵਰ ਪ੍ਰੇਮ ਆ ਔਰ ਪਰਮੇਸ਼ਵਰ ਨੇ ਪਾਪੀਆਂ ਨੂੰ ਬਚਾਉਣ ਦੇ ਲਈ ਆਪਣਾ ਪ੍ਰਾਣ ਦਿੱਤਾ। ਉਹ ਈਸਾਈ ਬਣਾਉਣ ਦੇ ਲਈ ਨਹੀਂ ਆਇਆ, ਉਹ ਲੋਕਾਂ ਨੂੰ ਸਹੀ ਬਣਾਉਣ ਦੇ ਲਈ ਆਇਆ ਕਿ ਉਹ ਆਪਣੇ ਗੁਨਾਹਾਂ ਤੋਂ ਪਛਤਾਪ ਕਰਕੇ ਇੱਕ ਸਹੀ ਔਰ ਸੱਚਾ ਜੀਵਨ ਬਤੀਤ ਕਰਨ।
ਕਿੰਨੇ ਕੁ ਕਮਿਊਨਿਟੀ ਦੇ ਲੋਕ, ਕਿੰਨੀਆਂ ਚਰਚ ਦੇ ਲੋਕ ਜਿਹੜੇ ਤੁਹਾਡੇ ਨਾਲ ਇਸ ਟਾਈਮ ਦੇ ਉੱਤੇ ਸਾਥ ਦੇ ਰਹੇ ਨੇ?
ਇਸ ਟਾਈਮ ਮੇਰੇ ਨਾਲ ਡੇਰਾ ਬਾਬਾ ਨਾਨਕ ਤੋਂ ਹੈ ਪਾਸਟਰ ਲਵਪ੍ਰੀਤ ਜੀ ਔਰ ਪਾਸਟਰ ਨਵ ਜੀ ਔਰ ਪਾਸਟਰ ਹੀਰਾ ਮਸੀਹ ਜੀ ਬਟਾਲਾ ਤੋਂ, ਪਾਸਟਰ ਯਕੂਬ, ਪਾਸਟਰ ਡੇਵਿਡ, ਕਾਫੀ ਐਸੋਸੀਏਸ਼ਨਸ ਔਰ ਕਾਫੀ ਪਾਸਟਰ ਸਾਡੇ ਨਾਲ ਨੇ ਇਸ ਟਾਈਮ। ਔਰ ਆਪਾਂ ਇਹੀ ਸ਼ਾਂਤ ਤੋਂ ਜੀ, ਜ਼ਿਲ੍ਹਾ ਗੁਰਦਾਸਪੁਰ।
ਸੋ ਸਾਰਿਆਂ ਦੇ ਸਹਿਯੋਗ ਨਾਲ ਜਿਹੜੀ ਇਹ ਸ਼ੋਭਾ
ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਕੰਮ ਕਰ ਰਹੇ ਹਾਂ ਔਰ ਪਰਮੇਸ਼ਵਰ ਇੱਕ ਸੱਚਾ ਔਰ ਸਾਫ਼ ਔਰ ਪਵਿੱਤਰ ਸੰਦੇਸ਼ ਆਪਾਂ ਦੇ ਰਹੇ ਹਾਂ ਕਿ ਸਭ ਸ਼ਾਂਤੀ ਦੇ ਨਾਲ ਔਰ ਪ੍ਰੇਮ ਦੇ ਨਾਲ ਇੱਕ ਦੂਸਰੇ ਦੇ ਨਾਲ ਰਹਿਣ ਔਰ ਪਰਮੇਸ਼ਵਰ ਜਿਹੜਾ ਹੈ ਇਹੀ ਚਾਹੁੰਦਾ ਹੈ।
ਭਾਈਚਾਰੇ ਦਾ ਸੰਦੇਸ਼ ਦੇ